ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਨੋਰਮਲ ਰੇਟ 'ਚ ਤੁਹਾਨੂੰ ਮੱਝਾਂ ਦਿਖਾਵਾਂਗੇ ਤੇ ਬਾਕੀ ਇਹ ਆ ਵੀ ਸੂਈਆਂ ਵਾ ਸਾਰੀਆਂ, ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਇੱਥੇ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਤੇ ਫੋਨ ਨੰਬਰ ਬੋਲ ਦਿਓ।
9816965751।
ਠੀਕ ਹੈ।
ਹਾਂਜੀ, ਵਿਕ ਗਿਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵਿਕ ਗਿਆ।
ਤੇ
ਉਹ ਤਾਂ ਪਹਿਲੀ ਵੀਰ ਤੁਹਾਨੂੰ ਪਤਾ ਉਸੇ ਵਿਕ ਜਾਂਦਾ ਤੇ।
ਠੀਕ ਹੈ, ਅੱਜ ਵੀ ਭਾਅ ਛੋਟੇ ਹੀ ਆ।
ਹਾਂਜੀ, ਭਾਅ ਛੋਟੇ ਹੀ।
ਠੀਕ ਹੈ, ਚਲੋ ਪਹਿਲੇ ਨੰਬਰ ਤੇ ਜਿਹੜੀ ਆ ਮੱਝ ਆ, ਇੱਥੋਂ ਹੀ ਸ਼ੁਰੂਆਤ ਕਰ ਲਈਏ।
ਹਾਂਜੀ, ਵੇਖੋ ਵੀਰੇ, ਨੇ ਬੱਚਾ ਨਹੀਂ, ਦੁੱਧ 8 ਕਿਲੋ ਜੀ।
ਬੱਚਾ ਨਹੀਂ ਹੈਗਾ ਇਹਦਾ? 8 ਕਿਲੋ ਹੈਗਾ ਪੱਕਾ ਦੁੱਧ?
ਹਾਂ, 7 ਕਿਲੋ ਦੇ ਆਪਾਂ ਗਰੰਟੀ ਦੇਵਾਂਗੇ ਲੀਟਰ ਵਾਲਾ।
ਅੱਛਾ, ਠੀਕ ਹੈ,
ਹਾਂ, ਸੂਈ ਨੂੰ 1.5 ਮਹੀਨਾ ਹੋ ਗਿਆ ਜੀ।
ਠੀਕ ਜੀ।
ਹਾਂ, 2-4 ਦਿਨ ਵੱਧ ਹੀ ਹੋ ਸਕਦੇ, ਘੱਟ ਵੀ ਹੋ ਸਕਦੇ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕੋਈ ਟੀਕਾ ਨਹੀਂ, ਕੋਈ ਭਾੜਾ ਮਾੜਾ ਭਾੜਾ ਪਾਉ, ਥੱਲੇ ਬਹਿ ਜਾਓ।
ਠੀਕ ਹੈ, ਭਾਂਡੇ ਤੇ ਕਹਿੰਦੇ ਮਿਲਦੀ ਆ।
ਹਾਂ, ਕੁਛ ਨਹੀਂ ਪਾਉਣਾ ਉਹਦੇ ਹੀ।
7 ਕਿਲੋ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਇਹ ਆ ਵੀ ਚਲੋ ਗਾਂ ਪੱਠੇ ਪੁੱਠੇ ਸ਼ੁਰੂ ਹੋ ਜਾਣੇ ਆ।
ਇਹ ਜੀ ਕਿਤਾ ਡੰਗ ਕਰੀ ਭੇਜੀ
ਇਹ ਫਿਲਹਾਲ ਹੁਣ ਜਦੋਂ ਮਕਈਆਂ ਮਕਈਆਂ ਸ਼ੁਰੂ ਹੋ ਗਈਆਂ ਇਹਨਾਂ, ਫਿਰ ਜਿਹੜਾ ਸਾਰੀਆਂ ਗਰਮੀਆਂ ਦੁੱਧ ਇਹਨਾਂ ਦਈ ਜਾਣਾ।
ਬੜੇ
ਇਹ ਆ ਵੀ ਚਲੋ ਜਿਹੜੇ ਕਿਸੇ ਵੀਰ ਨੇ ਘਰ ਦਾ ਮੱਝ ਦਾ ਦੁੱਧ ਪੀਣਾ, ਉਹਨਾਂ ਲਈ ਚੰਗੀ ਆ।
ਨੀਲੀ ਨਾਲੇ ਭਾਜੀ ਆ ਗਈ ਨੀਲੀ ਜੀ। ਪਰ ਏਦਾਂ ਬਹਿ ਨਾ ਭਾਈ ਥੱਲੇ, ਏਦਾਂ ਹੀ ਤਾਂ ਪਤਾ ਥੋੜਾ ਥੋੜਾ ਏਦਾਂ ਹੀ, ਏਦਾਂ ਹੀ ਬਸ, ਏਦਾਂ ਭਾੜਾ ਮੜਿਆ ਪਾਓ ਤੇ ਬਹਿ ਜਾਓ ਬਸ।
ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ ਵਾ। ਠੀਕ ਹੈ, ਇਹ ਵੀ ਲੱਤ ਨਹੀਂ ਮਾਰਦੀ।
ਨਾ ਲੱਤ ਨਹੀਂ ਮਾਰਨੀ ਕਿਸੇ ਨੇ, ਪਤਾ ਨਹੀਂ ਲੱਤ ਮਾਰਨ ਲੱਗੇ ਜੀ।
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ।
ਹਾਂ,
ਤੇ ਦੱਸੀਏ ਫਿਰ ਇਹਦਾ ਮੁੱਲ ਆਪਾਂ।
ਮੁੱਲ ਭਾਈ ਥੋੜਾ ਤੁਹਾਨੂੰ ਪਤਾ ਤੱਤਾ ਥੋੜਾ ਕੰਮ ਚੱਲਣ ਡਿਆ ਬਾਜ਼ਾਰ, ਜੇ ਤੇਜ਼ ਹੋਵੇ ਫਿਰ ਭਾਈ ਜਿੰਨੀ ਮਰਜ਼ੀ ਵੇਚੀ ਹੁੰਦੀ ਦੀ 56 ਦੀ।
ਹਾਂਜੀ, 55 ਦੀ ਦੇ ਦਈਏ।
ਭਾਈ 54,000 ਦੀ ਹਾਂ ਨਾ ਦੇ ਦਾਂਗੇ। ਮੌਕੇ ਦੇ ਮਾਨਤਾਨ ਵੀਰ ਦਾ 2-400 ਕਰ ਦਾਂਗੇ।
ਅੱਛਾ, ਠੀਕ ਹੈ ਜੀ,
ਹਾਂ, ਦੁੱਧ ਮੇਰੇ ਕੋਲ 7 ਕਿਲੋ ਚਵਾ ਅਗਲੇ ਨਾਲ ਅਗਲਾ ਮਗਲੇ ਨਾਲ ਮਗਲਾ ਬਰਾਬਰ ਥਣ, ਕੋਈ ਭੂਰ ਛੱਟਾ ਵੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ। ਹੁਣ ਜਿਹੜੀ ਆਹ ਵਾਲੀ ਝੋਟੀ ਆ, ਚੰਗੇ ਕੱਦ ਕਾਠ 'ਚ ਹੈ।
ਤੇ ਭਾਈ ਕੱਲ ਚੈੱਕ ਕਰਾਈ ਜੀ ਮੈਂ, ਇਹ 40 ਦਿਨਾਂ ਦੀ ਘਰ ਵਾਲਿਆਂ ਵੀ ਦੱਸਿਆ ਤੇ ਡਾਕਟਰ ਨੇ ਵੀ, ਤੇ ਟੀਕਾ ਉਹਦਾ ਮੈਂ ਲਵਾਤਾ ਠੰਡਾ, ਤੇਲ ਵੀ ਮੈਂ ਰਾਤੀ ਨਾਲ ਇੱਕ ਦੇਤਾ ਹੋਵੇ।
ਅੱਛਾ ਅੱਛਾ ਅੱਛਾ, ਠੀਕ ਆ।
ਤੇ ਪਰ ਡਾਕਟਰ ਦਾ ਇੱਕ ਨਾ ਫੇਰ ਚੈੱਕ ਹੋ ਗਈ ਪੂਰੀ ਪ੍ਰੋਪਰ।
ਇਹ ਪੂਰੀ 100% ਚੈੱਕ ਪਾਸ ਨਹੀਂ ਆ।
ਹਾਂ ਪੂਰੀ, ਪਰ ਡਾਕਟਰ ਉਹਦਾ ਆਂਦਾ ਨਿਕਲੋ ਗੱਭਣੀ, ਪਰ ਇੱਕ ਵਾਰ ਚੈੱਕ ਫੇਰ ਦੁਬਾਰਾ ਕਰਨੀ ਪੈਣੀ, ਗਰੰਟੀ ਨਹੀਂ ਕੋਈ ਦਿੰਦਾ।
ਅੱਛਾ, ਪਰ ਇਹ ਆ ਵੀ ਇਹਦੀ ਗਰੰਟੀ ਨਹੀਂ ਕੋਈ ਵੀ।
ਮੱਝ ਵੱਡੀ ਜੇ, ਮੱਝ ਨੇ 18-19 ਕਿਲੋ ਤੋਂ ਭਰਿਆ ਨੇ,
ਠੀਕ ਹੈ। ਮੱਝ ਜਿਹੜੀ ਆ ਪੂਰੇ ਚੰਗੇ ਕੱਦ ਕਾਠ 'ਚ ਆ, ਜਵਾਨ ਆ ਪੂਰੀ, ਚੰਗੇ ਰਿਕਾਰਡ ਵਾਲੀ ਆ।
18 18 19 ਕਿਲੋ ਤੋਂ ਚੁਆਏ ਨੇ, 18 19 ਕਿਲੋ ਦੁੱਧ।
ਇਹ ਆ ਵੀ ਗਾਂ ਨਿਕਲ ਆਉਂਦੀ ਆ ਤੇ ਚੰਗੀ ਝੋਟੀ ਤਿਆਰ ਹੋਣੀ ਹੈ ਵਾਲੀ।
ਹੁਣ ਦੁੱਧ ਕੋਲ 7 ਕਿਲੋ, ਇਹ ਤਾਂ ਭਾਜੀ ਥੋੜਾ ਸਾਡੇ ਕੋਲ ਤੁਹਾਨੂੰ ਪਤਾ ਹੋਏ ਨਾ ਥਾਂ ਤੂੰ ਇੱਕ ਚਲੋ ਇੱਕ ਥੋੜੀ ਤੂੜੀ ਤਾੜੀ ਬਣਾਉਣੀ ਆ, ਜੇ ਤਾਂ ਆਪਾਂ 10 ਦਿਨ ਸਾਂਭ ਵੇਚੀਏ, ਭਾਵੇਂ ਹੁਣ ਵੀ 70,000 ਦੀ ਚੈੱਕ ਕਰਾ ਕੇ 75 ਦੀ ਵੇਚ ਦਈਏ, ਸਿਰਫ ਚੈੱਕ ਪਾਸੇ ਕਰੋ ਹੋ ਜੇ 10 ਦਿਨਾਂ ਤੱਕ।
ਹਾਂਜੀ ਹਾਂਜੀ ਹਾਂਜੀ। ਤੇ ਥਣ ਇਹਦੇ ਕਰੀ ਆਪਾਂ ਦੇਖ ਸਕਦੇ ਲੱਗ,
ਦੁੱਧ ਦੇ ਕੋਲ ਕੰਡੇ ਵਾਲਾ 7 ਕਿਲੋ ਜੇ, ਲਾਤੇ ਵੀ ਨਹੀਂ ਮਾਰਦੀ।
ਤੇ ਮਿਲਕ ਵੇਨ ਇਹਦੀ ਦੇਖ ਸਕਦੇ ਹਾਂ ਆਪਾਂ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਵੇਖੋ ਆਹ ਵੇਖੋ, ਇਹ ਵੀ ਨਹੀਂ ਹਿੱਲਣ ਵਾਲੀ ਹੈਗੀ। ਇਹ ਨਹੀਂ ਕੋਈ ਏਦਾਂ ਵੇਲੇ ਮੇਰੇ ਜਿੱਡਾ ਕੱਦ ਜੇ, ਇਹ ਵੀ ਇੱਦਾਂ ਬਹਿਣਾ ਥੱਲੇ ਜੇ ਬਸ।
ਠੀਕ ਹੈ, ਇਸ ਤਰ੍ਹਾਂ ਕੋਈ ਗੱਲ ਨਹੀਂ ਹੈ।
ਆਹ ਏਦਾਂ ਹੀ, ਆਹ ਏਦਾਂ ਧਾਰ ਲੈਣੀ ਨੇ, ਇਹਨੇ ਲੱਤ ਨਹੀਂ ਮਾਰਨੀ ਕਿਤੇ ਹਿੱਲਣ ਦਾ, ਇਹਨੂੰ ਪਤਾ ਹੀ ਨਹੀਂ ਏਦਾਂ ਹੀ ਮਿਲਣੀ ਬਸ।
ਠੀਕ ਹੈ। ਕਿੰਨਾ ਪੱਕਾ ਦੁੱਧ ਇਹਦੇ ਕੋਲ?
ਦੇਖੋ ਪੱਕਾ 7 ਕਿਲੋ ਦੁੱਧ ਹੋਊਗਾ, ਤੁਸੀਂ 6.75 ਕਿਲੋ ਆਪਾਂ ਗਿਣ ਕੇ ਲਾਈਏ ਤੇ ਚਵਾ ਦਾ ਇੰਨਾ ਜ਼ਿਆਦਾ ਕੋਈ ਹਿਸਾਬ ਨਹੀਂ।
ਤੋਰੋ ਫਿਰ ਇੱਕ ਦੀ।
ਕੱਦ ਪੂਰੀ ਵੱਡੀ ਮੱਝ ਏ ਭਾਜੀ, ਜਿੰਨੇ ਦੀ ਮੱਝ ਹੈ ਨਾ, ਕੱਲ ਵੀ ਬੰਦੀ ਇੱਥੇ ਨਾ ਉਦਾਂ ਇੱਥੇ ਕੱਟਾ ਦਵਾਇਆ ਕਿਸੇ ਨੂੰ।
ਬਾਕੀ ਮਿਲਕ ਵੇਨ ਦੂਰ ਤੋਂ ਹੀ ਆਪਾਂ ਦੇਖ ਸਕਦੇ, ਚੰਗੀ ਮੋਟੀ ਮਿਲਕ ਵੇਨ ਦਿਖਣ ਦੀ। ਹਾਂਜੀ। ਅੱਛਾ
ਕੱਲ 2 ਨੰਬਰ ਤੇ ਮੈਨੂੰ ਜਿੰਨੇ ਪੈਸੇ ਦਿੱਤੇ ਤਾਂ 55 56,000 2 ਨੰਬਰ ਚੱਲੇ ਸੀ।
ਅੱਛਾ।
ਪਰ ਆਪਾਂ ਦੇ ਉਸ ਹਿਸਾਬ ਨਾਲ ਨਹੀਂ, ਪਰ ਦੁੱਧ 7 ਕਿਲੋ ਅਗਲੇ ਦਾ ਥਣ ਬਰਾਬਰ ਮਗਰ ਦਾ ਮਗਰ ਬਰਾਬਰ। ਕੱਦ ਵੇਲੋ ਕਿੱਡਾ ਜੇ, ਆ ਲੋ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਾਈ, ਉਹਨੇ ਲੱਤ ਨਹੀਂ ਮਾਰਨੀ ਉਹ। ਇੱਧਰ ਹੋ, ਆ ਇੱਧਰ ਲਿਆਓ ਕੈਮਰਾ, ਇੱਦਾਂ ਹੀ ਬਾਈ ਜਿੱਥੇ ਮਰਜ਼ੀ ਨੇ ਹਿੱਲਣਾ ਨਹੀਂ ਤੇ।
ਠੀਕ ਹੈ ਜੀ।
ਆਹੋ ਹਾਂ, ਜਿਹੜਾ ਖੜੂਗਾ ਭਾਜੀ ਦੁੱਧ ਵੀ ਚੋਈ ਜਾਣਾ, ਕਿਤੇ ਨਿਕਲ ਆਵੇ ਗੱਭਣ ਤੇ ਰੁਪਏ 1.5 ਲੱਖ ਤੋਂ ਵੱਧ ਮੱਝ ਬਾਹਰ ਦੇਣੀ ਹੈ।
ਚਲੋ ਲੈ ਜਾ ਫਿਰ। ਹਾਂਜੀ। ਬਾਕੀ ਇਹ ਵੀ ਗਾਂ ਤਿਆਰ ਕਰਨ ਵਾਲੀ ਆ, ਸਾਂਭਣ ਵਾਲੀ ਮੱਝ ਆ ਜਿਹੜੀ।
ਇਹ ਨਹੀਂ ਪੂਰੀ ਛੋਟੀ ਆ, ਪੂਰੀ ਵੱਡੀ ਮੱਝ, ਪੂਰਾ ਕੱਦ ਕਾਠ ਵੇਖ ਲਓ, ਲਾਗੇ ਵੇਖ ਲਓ ਤੇ ਇੱਧਰ ਵੇਖੋ, ਇੱਧਰ ਕੈਮਰਾ ਲਿਆਓ, ਆਹ ਬੰਨੇ ਲਿਆਓ ਕੈਮਰਾ, ਇੱਧਰੋਂ ਵੇਖ ਲਓ, ਮੱਝ ਨਹੀਂ ਦੀਦੀ ਖਲੋਤੀ।
ਹਾਂਜੀ ਹਾਂ। ਹਾਂਜੀ।
ਆ ਵੇਖ ਲਓ, ਪਤਾ ਨੀ ਲੱਗਦਾ ਮੱਝ ਖਲੋਤੀ ਦਾ।
ਠੀਕ, ਤੇ ਇਹਦਾ ਮੁੱਲ ਫਿਰ?
ਇਹ ਭਾਈ ਕੱਲ ਆਪਾਂ ਚਲੋ ਕਿਹੜੀ ਆਪਾਂ 2 ਨੰਬਰ ਦੇਣੀ ਲਿਆਂਦੀ ਆ, 7 ਕਿਲੋ ਦੁੱਧ ਆ, ਗਾਂ ਚੈੱਕ ਹੋਈ ਆ, ਚਲੋ ਇੱਕ ਵਾਰ ਫੇਰ ਚੈੱਕ ਕਰਾਉਣੀ ਪੈਣੀ ਆ।
ਹਾਂਜੀ ਹਾਂਜੀ।
2 ਨੰਬਰ 'ਚ ਕੱਲ ਮੈਨੂੰ 52 53,000 ਦਿੰਦੇ ਸੀ, ਆਪਾਂ ਆਖਾ ਨਹੀਂ ਆਪਾਂ ਦੇਣੀ, ਨਾਲੇ ਉਧਰ ਕਾਹਤੋਂ ਦੇਣੀ, ਆਪਾਂ ਲਿਆਂਦੀ ਦੁੱਧ ਵਾਲੇ ਬੰਨੇ ਆ, ਆਪਾਂ ਦੇ ਦਾਂਗੇ ਉਹਨੇ 56,000 ਦੀ।
ਅੱਛਾ। ਹਾਂਜੀ। ਅੱਛਾ, 56 ਦੀ ਦੇ ਦੇਣੀ।
ਹਾਂ ਨਾ ਹੀ, ਪਰ ਜਿੱਦਣ ਮੱਝ ਬਣ ਗਈ ਨਾ ਭਾਜੀ, 1.5-2 ਲੱਖ ਦੀ ਮੱਝ ਆ, ਜਿੱਦਣ ਤਿਆਰ ਹੋ ਗਈ ਆ ਤਾਂ ਦੇ ਆਪਣੇ ਆ ਗਈ,
ਠੀਕ ਆ। ਚਲੋ ਬਾਕੀ ਥੋੜੇ ਬਹੁਤਾ ਛੋਟ ਛੋਟ ਮੌਕੇ ਤੇ ਹੋ ਜੀ।
ਮੌਨ ਮਾ ਉਹ ਕਰ ਦਾਂਗੇ, ਮਾਨ ਕਰ ਦਾਂਗੇ।
ਤੇ ਆਹ ਜਿਹੜੀ ਗਾਂ ਜੇ?
ਇਹ ਗਾਂ ਦਾ ਦੁੱਧ 4 ਕਿਲੋ ਜੇ।
ਅੱਛਾ, ਤੋਰੋ ਫਿਰ ਇਹਨੂੰ ਵੀ।
ਹਾਂ
ਇਹ ਆ ਵੀ ਚਲੋ ਜੇ ਕਿਸੇ ਕੋਈ ਵੀਰ ਮੁੱਲ ਦੁੱਧ ਲਿਆਉਂਦਾ ਵਾ ਤੇ ਉਹਦੇ ਲਈ ਘਰ ਦਾ ਚਾਹ ਪਾਣੀ ਦਾ ਸਰ ਦੂਗੀ।
ਹਾਂ, ਠੰਡੀ ਠੰਡੀ ਬੜੀ ਆ ਠੰਡੀ ਠੰਡੀ ਬੜੀ ਜੇ, ਸੀਲ ਬੜੀ ਜੇ। ਆ ਵੇ ਲੋ ਭਾਜੀ, ਹੁਣ ਗਾਂ ਝੋਨੇ ਝੋਨੇ ਲੱਗਣੇ, ਵਾਰੀਆਂ ਵੁਰੀਆਂ ਕੱਢਦੇ ਹੁੰਦੀ ਆ। ਥਾਂ ਤੋਂ ਚੰਗਾ ਲੱਗਾ ਜੇ।
ਤੇ ਇਹਦਾ ਫਿਰ ਮੁੱਲ?
ਇਹ ਆਪਾਂ ਛੋਟਾ ਜਿਹਾ ਮੁੱਲ ਕਰਨਾ, ਚਾਹ ਪਾਣੀ ਪੀਣ ਵਾਸਤੇ ਵਧੀਆ ਵਾ, ਦੁੱਧ ਕੋਈ 4 ਕਿਲੋ ਹੋਊਗਾ।
ਹਾਂਜੀ।
ਇਹ ਆਪਾਂ ਛੋਟਾ 5500 ਦੇ ਦਾਂਗੇ। ਹਾਂ ਨਾ।
5500 ਦੀ?
ਹਾਂ।
5000 ਦੀ ਪੂਰੇ ਦੀ ਦੇ ਦੋਗੇ?
ਪੂਰੇ ਪੰਜ ਦੀ, ਪਰ ਇੱਥੇ ਚੋ ਕੇ ਖੜੀ ਦੋ ਡੰਗ ਦੁੱਧ ਕਿਤੇ ਪਾ ਤੇ ਪਤਾ ਫਰਕ ਹੈਗਾ। ਸੀਲ ਬੜੀ, ਇੱਦਾਂ ਥੱਲੇ ਬਹਿ ਜਾਓ, ਕੋਈ ਲੱਤ ਨਹੀਂ ਮਾਰਨੀ, ਕੁਛ ਨਹੀਂ, ਐ ਚਵਾ ਚਵੂ ਦੀ ਅਗਲਾ।
ਠੀਕ। ਠੀਕ ਹੈ।
ਮੋਟੀ ਧਾਰ ਜਾਵੇ, ਦੁੱਧ ਵੀ ਚਿੱਟਾ ਮੱਝਾਂ ਗਿਆ ਜੀ। ਹਾਂ, ਇਹ ਨਹੀਂ ਕੋਈ ਥਣ ਘਾਟ ਵਾਲਿਆ।
ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਇਹ ਆ ਵੀ ਮੱਝਾਂ ਦੇ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਜੋ ਵੀ ਇੱਥੇ ਵੇਚ ਆ ਕੇ ਪਸ਼ੂ ਲਿਆ ਕਰੋ ਜੀ।